ਤੋਂ ਅਲੱਗ ਦਿਖਣਾ ਹੋਵੇ ਤਾਂ ਇਹ ਜਿਹੜੇ ਸੂਟ ਨੇ ਇਹ ਬੈਸਟ ਰਹਿਣਗੇ। ਪਿਓਰ ਕਰੇਪ ਦਾ ਫੈਬਰਿਕ ਆਏਗਾ, ਸ਼ਰਟਾਂ ਦੇ ਉੱਪਰ ਪ੍ਰੋਪਰ ਹੈਂਡ ਵਰਕ ਹੁੰਦਾ ਹੈ, ਪ੍ਰਿੰਟ ਬਹੁਤ ਸੋਹਣੇ ਹੁੰਦੇ ਆ ਇਹਨਾਂ ਦੇ। ਐਂਡ ਇਹਨਾਂ ਦੇ ਨਾਲ ਪਲੇਨ ਬਾਟਮ ਲੈ ਸਕਦੇ ਹੋ। ਚਾਹੇ ਤਾਂ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਹੁੰਦੇ ਆਲ ਓਵਰ ਵੀ ਲੈ ਸਕਦੇ ਹੋ, ਬਟ ਆਲ ਓਵਰ ਤੋਂ ਜੇ ਪ੍ਰਿੰਟ ਤੁਸੀਂ ਮੈਚਿੰਗ ਦੇ ਵਿੱਚ ਲਓ ਤਾਂ ਜ਼ਿਆਦਾ ਅੱਛਾ ਰਹੇਗਾ। ਤੇ ਇਹ ਸੂਟਾਂ ਦਾ ਪ੍ਰਾਈਸ ਜਿਹੜਾ ਪਰ ਮੀਟਰ ਦੇ ਅਕੋਰਡਿੰਗ ਸ਼ੋ ਕੀਤਾ ਹੋਊਗਾ, ਤੁਸੀਂ ਚੈੱਕ ਕਰਕੇ ਆਪਣੇ ਅਕੋਰਡਿੰਗ ਜਿੰਨੇ ਵੀ ਮੀਟਰ ਲੈਣਾ ਹੋਵੇ ਉਹਦੇ ਅਕੋਰਡਿੰਗ ਤੁਸੀਂ ਪ੍ਰਾਈਸ ਚੈੱਕ ਕਰਕੇ WhatsApp ਤੇ ਸੈਂਡ ਕਲਰਸ ਕਰ ਸਕਦੇ ਹੋ ਤੇ ਲੈ ਸਕਦੇ ਹੋ। ਇਹਨਾਂ ਦੇ ਸੂਟ ਬਹੁਤ ਜ਼ਿਆਦਾ ਸੋਹਣੇ ਬਣੇ ਹੁੰਦੇ ਨੇ ਇਹ ਵਾਲੇ ਸੂਟ। ਐਂਡ ਇਹਨਾਂ ਦੇ ਨਾਲ ਤੁਸੀਂ ਪਲੇਨ ਦੁਪੱਟੇ ਰੱਖ ਸਕਦੇ ਹੋ। ਦੁਪੱਟਿਆਂ ਨੂੰ ਬਹੁਤ ਸੋਹਣੀਆਂ ਲੈਸਾਂ ਲਾ ਕੇ ਇਹ ਸੂਟਾਂ ਨੂੰ ਡਿਜ਼ਾਈਨ ਕਰੋਗੇ, ਬਹੁਤ ਸੋਹਣੇ ਲੱਗਣਗੇ। ਸਪੈਸ਼ਲ ਹੁੰਦਾ ਕਿ ਇਹਨਾਂ ਨੂੰ ਲੈਸਾਂ ਲਾਉਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਆਲਰੇਡੀ ਵਰਕ ਬਹੁਤ ਹੁੰਦਾ। ਐਂਡ ਸਿੰਪਲ ਸਟਿਚਿੰਗ ਦੇ ਨਾਲ ਵੀ ਇਹ ਸੂਟ ਬਹੁਤ ਜ਼ਿਆਦਾ ਹੈਵੀ ਭਰੇ ਹੋਏ ਲੱਗਦੇ ਨੇ। Back front proper full heavy suit ਆਊਗਾ। ਇਹ ਜਾਰਜਟ ਦਾ ਫੈਬਰਿਕ ਆ, ਇਹ ਵੀ ਬਹੁਤ ਸੋਹਣਾ, ਇਹਦੇ ਵਿੱਚ ਮਿਰਰ ਵਰਕ ਕੀਤਾ ਹੋਇਆ ਫੈਬਰਿਕ। ਇਸ ਦੋ ਸੂਟਾਂ ਦਾ ਆਫਰ ਹੋਊਗੀ, ਹਜ਼ਾਰ ਰੁਪਏ ਦਾ ਇੱਕ ਸੂਟ ਹੋਊਗਾ। ਜੇਕਰ ਦੋ ਸੂਟ ਲਓਗੇ ਤੁਸੀਂ ਅਠਾਰਾਂ ਸੌ ਰੁਪਏ ਦੇ ਵਿੱਚ ਦੋ ਸੂਟ ਤੁਸੀਂ।